ਹਾਏ ਮਿਸਤਰੀ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਇਹ ਆਪਣੇ ਨਾਨਾ ਜੀ ਤੇ ਪਿੰਡ ਬਾਲਿਆਲ ਤੋਂ, ਮੇਰੇ ਨਾਨਕਿਆਂ ਤੋਂ, ਇਹਨਾਂ ਨੇ ਪਾਇਆ ਸਾਡਾ ਘਰ। ਮਿਸਤਰੀ ਸਾਹਿਬ ਨੇ ਸਾਡੇ ਅੱਜ ਢੂਲਾ ਬੰਨੀ ਜਾਂਦੇ ਹੈਗੇ ਤੇ ਮਿਸਤਰੀ ਨਿਗਰਾਨੀ ਰੱਖ ਰਿਹਾ ਵੀ ਸਹੀ ਹੈ, ਢਾਲ ਵਗੈਰਾ ਦੇਖਦਾ।
ਹਾਂ।
ਤੇ ਇੱਧਰ ਅਸੀਂ ਆ ਨੀਰੇ ਵਾਲੇ ਦੀ ਸੱਤ ਪਾਤੀ, ਹੁਣ ਉੱਪਰ ਬੈਠੇ ਅਸੀਂ ਦੋਨੇ ਤੇ ਆਪਣੇ ਨਾਲ ਮਾਸੜ ਜੀ ਆਪਣੇ। ਕਿਉਂ ਠੀਕ ਹੈ ਜੀ ਬਾਬਾ? ਭਾਜੀ ਅਸੀਂ ਪਿੰਡ ਪਿੰਡ ਭਾਜੀਏ।
ਹੈਂ?
ਇਸ ਤੋਂ ਬਾਅਦ ਇਹਨਾਂ ਨੂੰ ਰਾਜੀਏ ਲੈ ਕੇ ਜਾਵਾਂਗੇ ਅਸੀਂ, ਸਾਡੀ ਕੋਠੀ ਇਹਨਾਂ ਤੋਂ ਪਾਵਾਂਗੇ ਬਾਬੇ ਤੋਂ। ਠੀਕ ਹੈ ਬਾਬਾ, ਰਾਜੀਏ ਪਾ ਕੇ ਜਾਏਗਾ।
ਕੋਈ ਨਾ, ਕੋ ਕੋਈ ਨਾ।
ਇੱਧਰ ਵੀ ਬਣਾ। ਹਾਂ ਹਾਂ ਹਾਂ, ਸਭ ਤੋਂ ਵੱਡੀ ਤੰਦਰੁਸਤੀ ਹੈ ਜੀ।
ਤੰਦਰੁਸਤੀ ਚਾਹੀਦੀ ਹੈ। ਹਾਂ, ਬਸ ਬਸ।
ਉਹ ਉਧਰ ਤਾਂ ਜ਼ਿਆਦਾ ਰਹਿੰਦਾ ਹੁੰਦਾ ਪਲੇਟਾਂ ਦੀ।
ਲੱਗੇ ਪਏ ਨੇ ਬਾਈ ਬੰਨਣ ਢੂਲਾ ਉੱਪਰ ਪਲੇਟਾਂ ਲਾਉਣ। ਇੱਧਰ ਦੇਖੋ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਬਾਈ। ਇਹ ਬਾਈ ਲੱਗੇ ਹੋਏ ਨੇ ਢੂਲਾ ਬੰਨਣ ਆਪਣੇ। ਕਿਉਂ ਬਾਈ?
ਹੋਰ ਬਾਈ ਠੀਕ ਆ।
ਠੀਕ ਹੈ ਜੀ, ਵਧੀਆ ਹੀ ਚਾਹੀਦਾ ਬਸ। ਹਾਂ, ਮੈਂ ਕਹਿਣਾ ਆਪਾਂ ਸਾਰਿਆਂ ਦੀ ਬਣਾਵਾਂਗੇ ਯਾਰ, ਕੱਲੇ ਕੱਲੇ ਦੀ। ਓਕੇ ਜੀ। ਭਾਈ ਨੇ ਸਾਹਿਬ ਸਾਡੇ ਦੋ ਮਾਮੇ। ਇਹ ਆ ਗਿਆ ਪਿੰਡ ਬਾਲੇਵਾਲ। ਆਹ ਚਵਾਰਾ ਬਹੁਤ ਘੈਂਟ ਲੱਗਦਾ ਸਾਨੂੰ। ਚੱਲੀਏ? ਹਾਂ ਹਾਂ, ਬਸ ਦੋ ਕਮਰਿਆਂ 'ਚ ਰਹਿ ਗਿਆ, ਬਾਕੀ ਪਾਤਾ। ਫਿਰ ਉੱਥੇ ਜਰਗ ਚੌਂਕ 'ਚ ਦੱਸਤਾ ਬਾਬੇ ਨੇ ਆਪਾਂ ਨੂੰ, ਪੁਲ ਥੱਲੇ ਉੱਥੇ ਚੱਲਦੇ ਆ।
ਠੀਕ ਹੈ।
ਠੀਕ ਹੈ ਜੀ।
ਹਾਂਜੀ ਹਾਂ, ਲਿਆਓ ਪਤਾ।
ਆਹ ਪਾਤੀ ਸੱਤ ਇੱਧਰ, ਆਹ ਪਹਿਲਾਂ ਪਾਤੀ ਸੀ, ਆਹ ਅੱਜ ਪਾਈ ਆ ਮਿੱਟੀ। ਹੁਣ ਚੱਲਦੇ ਆ ਥੱਲੇ ਦੁਬਾਰੇ।
ਲਓ ਜੀ, ਤੇ ਢੂਲੇ ਦਾ ਕੰਮ ਹੋ ਗਿਆ ਆਪਣਾ ਡਨ, ਮਤਲਬ ਸਾਰਾ ਓਕੇ ਹੋ ਗਿਆ। ਕਸਤਾ ਢੂਲਾ ਤੇ ਸਾਈਡਾਂ ਤੇ ਰੋਕਾਂ ਵੀ ਲਾਤੀਆਂ ਤੇ ਜਿਹੜਾ ਇੱਕ ਰਦਾ ਲਾਉਣਾ ਸੀ ਉਹ ਵੀ ਲੱਗ ਗਿਆ।
ਹਾਂ, ਇਹ ਆਊਗਾ।
ਕੀ ਚੀਜ਼ ਰਦਾ ਕਿ ਸੀਮੈਂਟ?
ਹੋਰ ਆਊਗਾ
ਕਿੰਨਾ ਕੁ ਬਾਬਾ ਹੋਰ?
ਹੈ।
ਇੱਕ ਦੋ ਬੱਠਲ ਹੋਰ।
ਹਾਂ, ਇਹ ਜਿਹੇ ਤਾਂ ਦੋ ਹੋਣਗੇ ਇੱਥੋਂ।
ਇਹੋ ਜੇ ਠੀਕ ਹੈ, ਜ਼ਿਆਦਾ ਨਹੀਂ ਤੂੰ ਥੱਲੇ ਜਾ।
ਹਾਂ।
ਉਹ ਅੱਜ ਸਰੀਆ ਵੀ ਲਿਆਂਦਾ ਦਸ ਕੁਇੰਟਲ, ਉਹ ਪਿਆ ਗਲੀ 'ਚ, ਲਾਹੀ ਜਾਂਦੇ ਨੇ ਹਜੇ ਟਰਾਲੀ 'ਚੋਂ ਬਾਕੀ।
ਮੈਂ ਕਿਹਾ ਤੈਨੂੰ ਕੀ ਦੁੱਖ ਆ ਫਿਰ? ਤਾਂ ਹੀ ਜਾਂਦੇ ਭਾਈ ਕਦੇ ਆ- ਆਏ ਗਏ, ਕਦੇ ਪਿੰਡ ਆਏ ਫਿਰਦੇ ਆ।
ਹੂੰ ਹੂੰ
ਹਾਂ ਹਾਂ ਹਾਂ
ਹੂੰ
ਹੂੰ ਕਦਾ ਦੇ ਤੇ ਦਿੱਤੀ ਚੀਜ਼ ਹਨਾ।
ਹੂੰ
ਕਿੰਨਾ ਫਰਕ ਰਿਹਾ ਇਹਦੇ ਨਾਲੋਂ
ਕਿਵੇਂ ਜੀ ਰੇਟ ਦਾ?
ਇੱਥੇ ਭਾਅ ਰੇਟ ਦਾ?
ਰੇਟ ਪੈ ਗਿਆ ਵਧੀਆ ਫਰਕ
ਹਾਂ।
ਇੱਥੇ ਗੁਗਾ ਦਿੰਦੇ ਤੇ ਆਪਾਂ ਨੂੰ
ਪਾ ਰੁਪਈਏ ਕੁ ਦਾ ਫਰਕ ਪੈ ਗਿਆ।
ਅੱਛਾ।
ਅੱਠ ਕੁਆਂਟਲਾਂ ਮਾਰ ਅੱਠ ਸੌ ਦੀ ਫਰਕ ਪੈ ਗਿਆ।
ਹੋਰ
ਹੂੰ ਹੂੰ ਹਾਂ ਠੀਕ ਆ ਭਾਈ, ਕਦੇ ਅੱਠ ਸੌ ਬਚ ਗਿਆ। ਖਾਧਾ ਕੀ ਕੁਛ ਫੇਰ?
ਖਾ ਕੇ ਅਸੀਂ ਹੁਣ ਹੁਣ ਹੱਥ ਵਿੱਚ ਚੱਲਾਂ ਖਾਣਾ ਕਿ ਨਹੀਂ ਬਾਬਾ?
ਲੈ ਬਈ। ਹਾਂ।
ਨਹੀਂ ਪਤਾ ਨਹੀਂ ਹੁੰਦਾ, ਮੈਂ ਤਾਂ ਦੁਪਹਿਰੇ ਵੀ ਖਾ ਲਿਆ ਹੋਵੇ।
ਬਿਲਕੁਲ।
ਕੀ ਖਾ ਲਿਆ ਤੂੰ ਦੁਪਹਿਰੇ? ਇਹ ਬਾਬਾ ਕੱਲਾ ਕੱਲਾ ਠੰਡੇ ਪੀਂਦਾ ਲਿਆ ਕੇ।
ਹਾਂ ਜੀ ਹਾਂ। ਇਹ
ਅੱਜ
ਤਰਨੇ ਇੱਟਾਂ ਫੜਾ,
ਚੱਕਿਓ ਚੋ
ਮਸਾਲਾ ਲਿਆ।
ਇੱਟਾਂ ਫੜਾਈ ਤਰਨੇ।
ਹੱਲੇ ਹੋਰ
ਹਾਂ,
ਕੀ ਸੀਮੈਂਟ ਹੈਗਾ?
ਹੈਗਾ।
ਹਾਂ, ਸੁੱਕਾ ਪਿਆ ਹੈਗਾ।
ਇੱਥੇ ਚੱਕ ਲਓ।
ਇੱਟਾਂ ਫੜਾ ਮਾਮਾ, ਮਾਮਾ ਫੜਾ ਤੂੰ
ਇਹ ਤਾਂ ਮੈਂ ਫੜਾਉਂ, ਤੂੰ ਮਸਾਲੇ ਚ ਨਿਗਾਹ ਰੱਖ।
ਮਸਾਲਾ ਹੋ ਲਿਆ।
ਤੂੰ ਮਸਾਲੇ 'ਚ ਜਾ। ਇੱਟ ਆ ਲੈ ਜਾ ਬੱਠਲ, ਤੂੰ ਥੱਲੇ ਚੱਲ ਹੁਣ, ਮੈਂ ਤਾਂ ਤੋਂ ਫੜੂ ਸੀਮੈਂਟ।
ਥੱਲੇ ਤੂੰ ਸੀ ਤੂੰ ਬਈ।
ਦੋ ਦੁਕਾਨਾਂ ਵਧੀਆ ਲੱਗਣਗੀਆਂ ਕਾ ਹਲੇ।
ਹਾਂ,
ਮੇਰੇ ਨੇ ਆਪ ਤੇ ਕਰਕੇ ਕਿਤੇ।
ਇਹ ਹੈਗਾ ਜੀ ਆਪਣਾ ਹਜ਼ਾਰ ਨਹੀਂ ਗਿਆਰਾਂ ਕੁ ਸੌ ਸਕੁਅਰ ਫੁੱਟ ਹੈਗਾ ਗਾ ਇਹ ਸਾਰਾ ਏਰੀਆ, ਜਿੰਨੇ ਥਾਂ ਥਾਂ ਲੈਂਟਰ ਪਾਇਆਗਾ।
ਟਾਉਣਾ ਪਾ ਦਈਏ।
ਮਾਰਲੇ ਬੱਚੇ
ਆਹੋ, ਪਾ ਦੇ ਆ ਫਿੱਟ ਆਊ।
ਹੋਰ ਤਾਂ ਪਾ ਦਿੰਦਾ ਝੱਜ ਨਾਲ ਬਿੱਠ ਜਾਂਦਾ ਪਕੜ
ਮਾੜਾ ਜਿਹਾ ਹੋਰ ਕਰ ਦਿੰਦੇ।
ਦੇ ਬਾਹਰ ਕਿਵੇਂ ਜਾਊਗਾ?
ਸੱਤੇ
ਫਿਰ ਤਾਂ ਸਾਰੀਆਂ ਨੱਥਣ ਵਾਲੀ ਰਹੂ।
ਹਾਂਜੀ ਬਾਈ ਜੀ।
ਠੀਕ ਹੈ,
ਹਾਂ ਜੀ, ਬਸ ਇੱਥੇ ਇੱਥੇ ਆਊਗਾ ਇਹ।
ਆ ਦੂਜੇ ਬੱਚੇ ਲੈ ਲੈ।
ਚੱਲ ਰਿਹਾ ਜੀ ਕੰਮ ਪੂਰੇ ਜ਼ੋਰਾਂ ਤੇ। ਤੇ
ਮੈਂ ਮੇਖ ਮਿਲ ਗਈ ਕਹਦੇ ਬਈ, ਮੈਂ ਮੇਖ ਮਿਲ ਗਈ ਆਦੇ।
ਹੈਂ? ਠੀਕ ਹੈ।
ਹਾਂ ਕਹਦੇ ਬਈ ਪੰਜ ਰੁਪਈਆਂ ਦੀ ਮੇਖ ਤੀ, ਉਹ ਤੇ ਹੈਗੀ ਬਣਾ ਕੇ ਬੀਜੇ ਚ ਪਾਈ ਜਾਂਦੇ ਕਿਹੜੀਆਂ ਮਿਲੀ ਜਾਂਦੀਆਂ।
ਹੂੰ, ਠੀਕ ਹੈ, ਚੰਗਾ।
ਦੇਖ ਲੈ ਪਾ ਇਹ ਤੇ ਬਦਲਣਾ ਪਾ ਪਾ ਦੀ।
ਲਓ ਜੀ, ਤੇ ਸਾਰਾ ਕੰਮ ਹੋ ਗਿਆ ਆਪਣਾ ਓਕੇ। ਤੇ ਕੱਲ੍ਹ ਨੂੰ ਇਹਦੇ ਉੱਤੇ ਜਾਲ ਬੰਨਾਂਗੇ, ਜਾਲ ਬੰਨ੍ਹ ਕੇ ਫਿਰ ਜਿਹੜੀ ਬਿਜਲੀ ਦੀ ਫਿਟਿੰਗ ਹੁੰਦੀ ਉਹ ਕਰਨਗੇ, ਤੇ ਉਸ ਤੋਂ ਬਾਅਦ ਪਰਸੋਂ ਨੂੰ ਪਾ ਦਾਂਗੇ ਲੈਂਟਰ। ਤੇ ਹੁਣ ਚੱਲਦੇ ਹਾਂ ਥੱਲੇ। ਵਿੱਚ ਕੀ ਆ? Bolts, nothing is here. Waheguru. ਲਓ ਜੀ, ਤੇ ਅੱਜ ਫੇਰ ਆਇਆ ਸਾਡੇ ਮੋਰ, ਇਹ ਇੱਥੇ ਹੀ ਫਿਰਦਾ ਰਹਿੰਦਾ ਇਹ। ਦੂਰੋਂ ਬਣਾਉਣ ਕਰਕੇ ਵੀਡੀਓ ਕਾਲ ਵੀ ਹੋ ਗਈ।